Diljit Dosanjh, ਉਹ Amitabh Bachchan ਦੇ ਸ਼ੋਅ ਦੇ ਵਿੱਚ ਗਿਆ ਦਿਲਜੀਤ, ਤੇ ਅਦਬੀ ਤੌਰ ਤੇ, ਕਿਉਂਕਿ ਜਿਹੜੀ ਸੰਗੀਤਕ ਲਾਈਨਾਂ ਨੇ ਇਹਦੇ ਵਿੱਚ ਅਦਬ ਹੋਣਾ ਬਹੁਤ ਜ਼ਰੂਰੀ ਆ, ਔਰ ਦਿਲਜੀਤ ਬੜਾ ਹੀ ਅਦਬੀ ਬੰਦਾ। Amitabh Bachchan ਉਹਨਾਂ ਤੋਂ ਬਹੁਤ ਵੱਡਾ, ਉਹਦੇ ਪਿਓ ਕੀ ਦਾਦਿਆਂ ਦੇ ਬਰਾਬਰ ਹੋਣਾ Amitabh Bachchan। ਤੇ ਦਿਲਜੀਤ ਦਾ ਫਰਜ਼ ਬਣਦਾ ਸੀਗਾ ਕਿ ਉਹਦੇ ਪੈਰੀਂ ਹੱਥ ਲਾ ਕੇ ਉਹਦਾ ਅਦਬ ਕਰੇ। ਤੇ ਇੱਥੇ ਗੁਰਪਤਵੰਤ ਪੰਨੂ ਵਰਗਿਆਂ ਨੇ ਫੱਟੇ ਚੱਕ ਦਿੱਤੇ ਟ੍ਰੇਲਰ ਦੇਖਦਿਆਂ ਸਾਰ ਹੀ, ਜਿੱਦਾਂ ਹੁੰਦਾ ਵੀ ਚਲੋ ਮੁੱਦਾ ਲੱਭ ਪਿਆ ਯਾਰ, ਚਲੋ ਚੱਕ ਦਿਓ ਫੱਟੇ, ਕਰੋ ਕੈਮਰਾ ਔਨ, ਕਰੋ ਮਾਈਕ ਔਨ, ਫਟਾਫਟ ਬੋਲਾਂ ਮੈਂ। ਪੰਨੂ ਸਾਹਿਬ, ਕੋਈ ਤੇ ਮੌਕਾ ਜਾਣ ਦਿਆ ਕਰੋ ਨਾ, ਰੱਬ ਦਾ ਵਾਸਤਾ, ਕਿਸੇ ਨੂੰ ਤੇ ਜੀ ਲੈਣ ਦਿਓ ਨਾ। ਇਸੇ ਟ੍ਰੇਲਰ ਦੇ ਵਿੱਚ ਉਸ ਬੰਦੇ ਨੇ ਕਿੰਨੀਆਂ ਹੋਰ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਨੇ, ਉਹ ਤੁਹਾਨੂੰ ਸੁਣਾਈ ਨਹੀਂ ਦਿੱਤੀਆਂ, ਜਿਹੜੀਆਂ ਐਪਰੀਸ਼ੀਏਟ ਕਰਨੀਆਂ ਚਾਹੀਦੀਆਂ ਸਾਨੂੰ। ਉਹ ਪੰਜਾਬ ਦੀ ਗੱਲ ਕਰਦਾ ਆਉਂਦਾ ਏਡੇ ਵੱਡੇ ਸ਼ੋਅ ਦੇ ਵਿੱਚ, ਪੰਜਾਬੀ ਬੋਲ ਰਿਹਾ ਵਿੱਚ, ਔਰ ਉੱਥੇ ਵੀ ਕਹਿੰਦਾ ਆ ਗਏ ਉਹ ਪੰਜਾਬੀ, ਤੇ ਗਾਣਾ ਵੀ ਪੰਜਾਬ ਦੀ ਮਿੱਟੀ ਦਾ ਗਾਇਆ, ਤੇ ਪੰਜਾਬੀਅਤ ਦੀ ਗੱਲ ਕੀਤੀ, ਪੰਜਾਬ ਦੀ ਗੱਲ ਕੀਤੀ, ਦਸਤਾਰ ਦੀ ਗੱਲ ਕੀਤੀ ਉਸ ਬੰਦੇ ਨੇ। ਇਹ ਗੱਲਾਂ ਤੁਹਾਨੂੰ ਨਹੀਂ ਸੁਣੀਆਂ, ਸਿਰਫ ਇੱਕੋ ਹੀ ਸੀਨ ਦਿਸਿਆ ਕਿ ਜਦੋਂ ਉਹਨੇ ਪੈਰੀਂ ਹੱਥ ਲਾਇਆ। ਮੈਂ ਪਹਿਲਾਂ ਵੀ ਇੱਕ ਵੀਡੀਓ ਵਿੱਚ ਕਿਹਾ ਸੀਗਾ ਕਿ ਪੰਨੂ ਸਾਹਿਬ, ਤੁਹਾਡੇ ਆਪਣੇ ਵੀ ਬੱਚੇ ਹੋਣਗੇ, ਭੈਣ ਭਰਾ ਹੋਣਗੇ, ਉਹਨਾਂ ਨੂੰ ਕਿਉਂ ਨਹੀਂ ਅੱਗੇ ਲੈ ਕੇ ਆ ਰਹੇ ਤੁਸੀਂ? ਉਹ ਕਿੱਥੇ ਲੁਕੋਏ ਹੋਏ ਨੇ? ਤੁਸੀਂ ਇਕੱਲੇ ਤੇ ਹੈ ਹੀ ਨਹੀਂ ਨਾ ਇਸ ਦੁਨੀਆ ਦੇ ਉੱਤੇ, ਕੋਈ ਨਾ ਕੋਈ ਤਾਂ ਹੋਏਗਾ ਨਾ ਪਰਿਵਾਰਕ ਮੈਂਬਰ। ਕਦੇ ਨਹੀਂ ਤੁਸੀਂ ਦਿਖਾਇਆ ਕਿਸੇ ਨੂੰ। ਕੀ ਤੁਸੀਂ ਠੇਕਾ ਹੀ ਲਿਆ ਹੋਇਆ ਇਹ ਸੋਚ ਕੇ ਤੁਰੇ ਕਿ ਅਸੀਂ ਲੋਕਾਂ ਦੇ ਪੁੱਤ ਮਰਵਾਉਣੇ ਆ, ਲੋਕਾਂ ਦੇ ਸੁਹਾਗ ਉਜਾੜਨੇ ਆ, ਲੋਕਾਂ ਭੈਣਾਂ ਦੇ ਭਰਾ ਮਰਵਾਉਣੇ ਆ? ਕੀ ਇਹੀ ਤੁਸੀਂ ਸੋਚਿਆ ਹੋਇਆ? ਦਿਲਜੀਤ ਜਿੱਦਣ ਗਲਤ ਹੋਏਗਾ ਸਭ ਤੋਂ ਪਹਿਲਾਂ ਸ਼ਾਇਦ ਮੈਂ ਬੋਲਾਂਗਾ, ਪਰ ਹੈ ਹੀ ਨਹੀਂ ਕੋਈ ਗਲਤ, ਫਿਰ ਅਸੀਂ ਕਿਉਂ ਬੋਲੀਏ? ਸੋ ਪਲੀਜ਼ ਪਲੀਜ਼ ਪਲੀਜ਼, ਜੇ ਰੱਬ ਨੇ ਕਿਸੇ ਨੂੰ ਸ਼ੋਹਰਤ ਦਿੱਤੀ ਹੈ ਨਾ, ਤੇ ਉਹਨੂੰ ਉਸ ਚੀਜ਼ ਦਾ ਮਜ਼ਾ ਲੈ ਲੈਣ ਦਿਓ, ਰੱਬ ਦਾ ਵਾਸਤਾ। ਸਤਿ ਸ਼੍ਰੀ ਅਕਾਲ।